ਹਾਂਜੀ ਪੰਜਾਬੀਓ, ਆਹ ਚੀਜ਼ ਦੇਖੋ ਕਿੰਨੀ ਘੈਂਟ ਆ। ਹੈਗੀ ਚਾਈਨਾ ਦੀ ਆਈਟਮ ਆ ਇਹ, ਠੀਕ ਹੈ ਜੀ। ਨਾ ਬਿਜਲੀ ਨਾ ਕੁਛ ਹੋਰ, ਸੋਲਰ ਸਿਸਟਮ ਹੀ ਹੈ ਪੂਰਾ। ਇਹ ਚੱਲਦੀ ਪਤਾ ਕਿਵੇਂ ਆ? ਦੇਖਿਓ, ਦੇਖੋ, ਜਦ ਇਹਦੇ ਉੱਤੇ ਆਹ ਸਿਸਟਮ ਦੇ ਹਨੇਰਾ ਹੋ ਗਿਆ, ਇਹਨੇ ਮੱਚ ਪੈਣਾ ਵੀ। ਆਹ ਦੇਖੋ, ਘੈਂਟ ਲੱਗੀ ਵੀਰੇ, ਵੀਡੀਓ ਸ਼ੇਅਰ ਕਰ ਦਿਓ। ਚਾਈਨਾ ਦੀ ਆਈਟਮ ਆ, ਬਾਹਲੀ ਘੈਂਟ ਆ। ਇਹਨੂੰ ਬਸ ਐਂ ਕਰਨ ਦੀ ਲੋੜ ਆ, ਇਹਨੇ ਆਪੇ ਹੀ ਚੱਲ ਪੈਣਾ। ਲੈ ਦੇਖੋ, ਟੈਂਡੀਆਂ ਹੀ ਮੱਚ, ਰਾਤ ਨੂੰ ਬਾਹਲੀਆਂ ਘੈਂਟ ਲੱਗਦੀਆਂ ਨੇ। ਵੀਡੀਓ ਚੰਗੀ ਲੱਗੀ ਵੀਰੇ, ਸ਼ੇਅਰ ਕਰ ਦਿਓ, ਠੀਕ ਆ। ਇਹਦੇ ਸੁੱਚ ਲੱਗੀ ਆ ਇਹਦੇ ਐ ਲੈ, ਆਪਦੇ ਆਪ ਹੀ ਚਾਰਜ ਹੁੰਦੀ ਆ।